ਵਿੱਚ ਗੱਲਾਂ ਹੁੰਦੀਆਂ। ਮੇਰੇ ਵੀਰੇ ਦੀ ਸੁਬਾਹ ਚੰਨ ਚੜ੍ਹਨੀ, ਪਿੰਡ ਵਿੱਚ ਗੱਲਾਂ ਹੁੰਦੀਆਂ। ਮੇਰੇ ਵੀਰੇ ਦੀ ਸੁਬਾਹ ਚੰਨ ਚੜ੍ਹਨੀ, ਪਿੰਡ ਵਿੱਚ ਗੱਲਾਂ ਹੁੰਦੀਆਂ।
ਪੰਜਾਬ ਦੇ ਫੇਮਸ ਸਿੰਗਰ Himmat Sandhu ਦਾ ਅੱਜ ਵਿਆਹ ਹੋਣ ਜਾ ਰਿਹਾ ਹੈ। ਫਾਈਨਲੀ ਤੌਰ ਤੇ ਅੱਜ Himmat Sandhu ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਨੇ ਅਤੇ Himmat Sandhu ਦਾ ਵਿਆਹ ਰਵਿੰਦਰ ਗਰੇਵਾਲ ਦੀ ਬੇਟੀ ਨਾਲ ਹੋਣ ਜਾ ਰਿਹਾ ਹੈ। ਸੋਸ਼ਲ ਮੀਡੀਆ ਉੱਤੇ Himmat Sandhu ਦੇ ਵਿਆਹ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਪਈਆਂ ਨੇ, ਜਿਨ੍ਹਾਂ ਵਿੱਚੋਂ ਇੱਕ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਆਪਾਂ ਤੁਹਾਡੇ ਨਾਲ Himmat Sandhu ਦੀ ਜੰਝ ਚੜ੍ਹਾਈ ਦੀ ਰਸਮ ਦੀ ਵੀਡੀਓ ਸ਼ੇਅਰ ਕਰ ਰਹੇ ਹਾਂ। Himmat Sandhu ਆਪਣੀ ਵਾਈਫ ਨੂੰ ਵਿਆਹੁਣ ਲਈ ਰੂਬੀਕੌਨ ਉੱਤੇ ਫੁੱਲ ਲਵਾ ਕੇ ਘਰੋਂ ਨਿਕਲ ਚੁੱਕੇ ਨੇ ਅਤੇ ਤੁਸੀਂ Himmat Sandhu ਦੇ ਚਿਹਰੇ ਦੀ ਖੁਸ਼ੀ ਦੇਖ ਹੀ ਸਕਦੇ ਹੋ ਕਿ ਉਹ ਕਿੰਨੇ ਜ਼ਿਆਦਾ ਖੁਸ਼ ਨੇ। ਦੱਸਿਆ ਜਾ ਰਿਹਾ ਹੈ ਕਿ Himmat Sandhu love marriage ਕਰਵਾ ਰਹੇ ਨੇ।
ਸੁਬਾਹ ਚੰਨ ਚੜ੍ਹਨੀ, ਪਿੰਡ ਵਿੱਚ ਗੱਲਾਂ ਹੁੰਦੀਆਂ। ਮੇਰੇ ਵੀਰੇ ਦੀ ਸੁਬਾਹ ਚੰਨ ਚੜ੍ਹਨੀ, ਪਿੰਡ ਵਿੱਚ ਗੱਲਾਂ ਹੁੰਦੀਆਂ। ਨੀ ਮੈਂ ਲਾੜੇ ਦੀ ਗੱਡੀ ਨੂੰ ਹੋਰ ਆਈਆਂ, ਨੀ ਮੈਂ ਲਾੜੇ ਦੀ ਗੱਡੀ ਨੂੰ ਹੋਰ ਆਈਆਂ, ਨੀ ਮੈਂ ਲਾੜੇ ਦੀ ਗੱਡੀ।